ਕਿ ਅਸੀਂ ਕੁਆਲਿਟੀ ਵਾਲੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਕੋਲ।
ਆਹ ਸੜਕਾਂ ਤਿਆਰ ਕੀਤੀਆਂ ਨੇ ਜਿਹੜੀਆਂ ਕਿ ਲਗਾਤਾਰ ਖੁਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਸ ਵਾਰ ਕੋਈ ਵੀ ਹਜੇ ਤੱਕ ਮੀਂਹ ਵੀ ਨਹੀਂ ਪਿਆ, ਕਿਸੇ ਤਰ੍ਹਾਂ ਦਾ ਕੋਈ ਇੱਥੇ ਪਾਣੀ ਨਹੀਂ ਹੈਗਾ ਔਰ ਇਹ ਨਕੋਦਰ ਚੌਂਕ ਦੇ ਵਿੱਚ ਸੜਕ ਤਿਆਰ ਕੀਤੀ ਗਈ ਆ ਜਿਹੜੀ ਕਿ ਭੁਰਦੀ ਹੋਈ ਨਜ਼ਰ ਆ ਰਹੀ ਆ।
ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਓਗੇ, ਕੋਈ ਤੁਹਾਡੇ ਕੋਲੇ PWD ਦਾ, ਮੰਡੀ ਬੋਰਡ ਦਾ ਜਾਂ ਕੋਈ ਅਫਸਰ, ਕੋਈ ਇੱਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰੋ।
ਸੀਐਮ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇਹ ਵੀ ਕਿਹਾ ਸੀ ਕਿ ਇੱਥੇ ਕੋਈ ਵੀ ਅਫਸਰ ਜਾਂ ਠੇਕੇਦਾਰ ਇੱਥੇ ਸੜਕ ਬਣਾਉਣ ਦੇ ਵਿੱਚ ਕੋਈ ਕੁਤਾਹੀ ਵਰਤਦਾ ਤੇ ਉੱਤੇ ਨਾਲ ਦੀ ਨਾਲ ਜਿਹੜੀ ਕਾਰਵਾਈ ਕੀਤੀ ਜਾਏਗੀ।
ਪਿਛਲੇ ਦਿਨੀ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਂਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ। ਪ੍ਰੋਪਰ ਕੁਆਲਿਟੀ 'ਚ ਨਿਕਲਿਆ ਨਹੀਂ ਹੈਗਾ ਮਟੀਰੀਅਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਆਦੇਸ਼ ਜਾਰੀ ਕੀਤਾ ਕਿ 16,209 ਕਰੋੜ ਰੁਪਏ ਦੇ ਨਾਲ 44,920 ਕਿਲੋਮੀਟਰ ਸੜਕਾਂ ਦਾ ਨਿਰਮਾਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਕੀਤਾ ਜਾਣਾ। ਪਰ ਮੈਂ ਇੱਕ ਤਸਵੀਰ Jalandhar ਸ਼ਹਿਰ ਦੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਜਿੱਥੇ ਹਾਲ ਹੀ ਵਿੱਚ ਸੜਕਾਂ ਤਿਆਰ ਕੀਤੀਆਂ ਨੇ, ਉਹ ਸੜਕਾਂ ਦਾ ਹਾਲ ਕੀ ਹੈਗਾ। ਇਹ ਤਸਵੀਰਾਂ ਨੇ ਨਕੋਦਰ ਚੌਂਕ ਯਾਨੀ ਕਿ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੀਆਂ, ਜਿੱਥੇ ਕਿ ਹਾਲ ਹੀ ਦੇ ਵਿੱਚ ਸੜਕਾਂ ਤਿਆਰ ਕੀਤੀਆਂ ਨੇ ਤੇ ਸੜਕਾਂ ਦਾ ਹਾਲ ਕਿਸ ਕਦਰ ਹੈ ਕਿ ਉੱਥੇ ਦੀ ਜਿਹੜੀ ਬਜਰੀ ਹੈ ਉਹ ਖੁਰਦੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਮੀਂਹ ਵੀ ਕੋਈ ਨਹੀਂ ਪਿਆ ਹੈਗਾ। ਮੈਂ ਤਸਵੀਰ ਥੋੜੀ ਲਾਗੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਆਹ ਸੜਕਾਂ ਤਿਆਰ ਕੀਤੀਆਂ ਨੇ ਜਿਹੜੀਆਂ ਕਿ ਲਗਾਤਾਰ ਖੁਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਸ ਵਾਰ ਕੋਈ ਵੀ ਹਜੇ ਤੱਕ ਮੀਂਹ ਵੀ ਨਹੀਂ ਪਿਆ, ਕਿਸੇ ਤਰ੍ਹਾਂ ਦਾ ਕੋਈ ਇੱਥੇ ਪਾਣੀ ਨਹੀਂ ਹੈਗਾ ਔਰ ਇਹ ਨਕੋਦਰ ਚੌਂਕ ਦੇ ਵਿੱਚ ਸੜਕ ਤਿਆਰ ਕੀਤੀ ਗਈ ਆ ਜਿਹੜੀ ਕਿ ਭੁਰਦੀ ਹੋਈ ਨਜ਼ਰ ਆ ਰਹੀ ਆ ਇਸ ਤਰੀਕੇ ਦੇ ਨਾਲ। ਤੇ ਕੁਝ ਹੋਰ ਸੜਕਾਂ ਦਾ ਵੀ ਅਸੀਂ ਰੁੱਖ ਕਰਾਂਗੇ ਕਿ Jalandhar ਸ਼ਹਿਰ 'ਚ ਜਿਹੜੀਆਂ ਹੋਰ ਸੜਕਾਂ ਬਣਾਈਆਂ ਗਈਆਂ ਨੇ ਜਾਂ ਜਿੱਥੇ ਪਾਈਪਲਾਈਨਾਂ ਪਾਈਆਂ ਗਈਆਂ ਸੀ, ਉਹਨਾਂ ਸੜਕਾਂ ਦਾ ਕੀ ਹਾਲ ਹੈ। ਪਰ ਜੇ ਹਜੇ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਨਕੋਦਰ ਚੌਂਕ ਦੀ ਗੱਲ ਕਰਾਂ ਤਾਂ ਇੱਥੇ ਸੜਕ ਦੇ ਹਾਲਤ ਬਿਲਕੁਲ ਖਸਤਾ ਨੇ, ਬਿਲਕੁਲ ਭੁਰ ਚੁੱਕੀ ਹੈ। ਕੋਈ ਮੀਂਹ ਨਹੀਂ ਪਿਆ, ਕੋਈ ਬਾਰਿਸ਼ ਨਹੀਂ ਹੋਈ ਔਰ ਸੜਕ ਪੂਰੀ ਤਰ੍ਹਾਂ ਨਾਲ ਜਿਹੜੀ ਹੈ ਉਸ ਵੇਲੇ ਪੂਰੀ ਤਰ੍ਹਾਂ ਨਾਲ ਭੁਰ ਚੁੱਕੀ ਹੈ। ਹਾਲਾਂਕਿ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇਹ ਵੀ ਕਿਹਾ ਸੀ ਕਿ ਸੀਐਮ ਫਲਾਈਂਗ ਸਕੁਆਡ ਟੀਮ ਜਿਹੜੀ ਹੈਗੀ ਆ ਇਹਨਾਂ ਸੜਕਾਂ ਦੀ ਨਿਗਰਾਨੀ ਰੱਖੇਗੀ ਔਰ ਜੇ ਕੋਈ ਵੀ ਅਫਸਰ ਜਾਂ ਠੇਕੇਦਾਰ ਇੱਥੇ ਇਹ ਸੜਕ ਬਣਾਉਣ ਦੇ ਵਿੱਚ ਕੋਈ ਕੁਤਾਹੀ ਵਰਤਦਾ ਤੇ ਉੱਤੇ ਨਾਲ ਦੀ ਨਾਲ ਜਿਹੜੀ ਕਾਰਵਾਈ ਕੀਤੀ ਜਾਏਗੀ। ਪਰ ਨਕੋਦਰ ਚੌਂਕ ਦੇ ਵਿੱਚ ਸੜਕਾਂ ਦਾ ਹਾਲ ਇਸ ਕਦਰ ਹੈ ਕਿ ਇਹ ਸਿਰੇ ਤੋਂ ਭੁਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਮੈਂ ਬਿਲਕੁਲ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਕਿਸੇ ਤਰ੍ਹਾਂ ਦੀ ਕੋਈ ਬਰਸਾਤ ਨਹੀਂ ਹਜੇ ਤੱਕ ਪੰਜਾਬ ਦੇ ਵਿੱਚ ਹੋਈ ਔਰ Jalandhar ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਬਰਸਾਤ ਨਹੀਂ ਹੋਈ, ਪਰ ਸੜਕਾਂ ਜਿਹੜੀਆਂ ਹੈਗੀਆਂ ਨੁੱਕਰ ਤੋਂ ਜਾਂ ਸੈਂਟਰ ਦੇ ਵਿੱਚੋਂ ਜਿੱਥੋਂ ਗੋਲਦਾਰ ਘੁੰਮ ਕੇ ਸੜਕ ਨੂੰ ਕ੍ਰਾਸ ਕੀਤਾ ਜਾਂਦਾ, ਉੱਥੋਂ ਪੂਰੀ ਤਰ੍ਹਾਂ ਨਾਲ ਭੁਰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਅਸੀਂ ਹੋਰ ਇਲਾਕੇ ਦਾ ਵੀ ਰੁੱਖ ਕਰਾਂਗੇ ਜਿੱਥੇ ਕਿ ਸੜਕਾਂ ਬਣੀਆਂ ਨੇ, ਨਵੀਆਂ ਬਣੀਆਂ ਨੇ ਜਾਂ ਭੁਰ ਰਹੀਆਂ ਨੇ, ਜਾਂ ਉਹਨਾਂ ਸੜਕਾਂ ਦਾ ਕੀ ਹਾਲਾਤ ਹੈਗੇ ਨੇ, ਕਿਸ ਤਰ੍ਹਾਂ ਦੀ ਜਿਹੜੀ ਠੇਕੇਦਾਰਾਂ ਵੱਲੋਂ ਜਿਹੜਾ ਕੰਮ ਕੀਤਾ ਗਿਆ ਹੈਗਾ, ਉਹਦੇ ਬਾਰੇ ਵੀ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਤੱਕ ਤਸਵੀਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਇਸ ਵੇਲੇ ਮੌਜੂਦ ਆ ਮੈਂ ਰਵਿਦਾਸ ਚੌਂਕ ਦੇ ਵਿੱਚ, ਜਿਹੜੀ ਕਿ ਸੜਕ ਰਵਿਦਾਸ ਚੌਂਕ ਤੋਂ ਮਾਡਲ ਟਾਊਨ ਵਾਲੀ ਸਾਈਡ ਨੂੰ ਜਾਂਦੀ ਆ, ਉਹਦੀ ਇੱਕ ਸਾਈਡ ਨੂੰ ਟੂ ਵੇ ਬਣਾਇਆ ਹੋਇਆ ਕਿ ਯਾਨੀ ਕਿ ਦੋਨੇ ਤਰ੍ਹਾਂ ਦੀਆਂ ਗੱਡੀਆਂ ਜਿਹੜੀਆਂ ਕਿ ਚਾਹੇ ਉਹ ਜਾਣ ਵਾਲੀਆਂ ਹੋਣ ਚਾਹੇ ਉਹ ਆਉਣ ਵਾਲੀਆਂ ਹੋਣ, ਉਹ ਦੋਨੇ ਤਰ੍ਹਾਂ ਦੀਆਂ ਗੱਡੀਆਂ ਚੱਲਦੀਆਂ ਹੋਈਆਂ ਇੱਕੋ ਸੜਕ ਤੋਂ ਨਜ਼ਰ ਆ ਰਹੀਆਂ ਨੇ। ਪਰ ਦੂਜੇ ਪਾਸੇ ਜਿਹੜੀ ਤਸਵੀਰ ਹੈ ਉਹ ਤਸਵੀਰ ਤੁਸੀਂ ਆਪ ਦੇਖ ਸਕਦੇ ਹੋ। ਇਹ ਤਸਵੀਰ ਪੂਰੀ ਤਰ੍ਹਾਂ ਨਾਲ, ਹਾਲਾਂਕਿ ਇਸ ਨੂੰ ਵੀ ਕਰੀਬਨ ਕਰੀਬਨ ਮਹੀਨਾ ਡੇਢ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਇਹ ਸੜਕ ਪੱਟੀ ਗਈ ਹੈ। ਪੱਟਣ ਤੋਂ ਬਾਅਦ ਇੱਥੇ ਹੁਣ ਜਿਹੜਾ ਰੋੜੀ ਹੈਗੀ ਉਹ ਪਾਈ ਜਾਣੀ ਆ, ਪਰ ਕਦੋਂ ਤੱਕ ਬਣਦੀ ਆ ਇਸ ਦਾ ਵੀ ਕੋਈ ਅੰਦਾਜ਼ਾ ਨਹੀਂ ਹੈਗਾ, ਕਿਉਂਕਿ ਇਸ ਪਾਸਿਓਂ ਜਿਹੜੇ ਲੋਕ ਆ ਜਾ ਰਹੇ ਨੇ ਉਹਨਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਪਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ Jalandhar ਸ਼ਹਿਰ ਦੀਆਂ ਸੜਕਾਂ ਦਾ ਬਦ ਤੋਂ ਬੱਤਰ ਜਿਹੜਾ ਹਾਲ ਉਹ ਨਜ਼ਰ ਆ ਰਿਹਾ। ਇਸ ਵੇਲੇ ਰਵਿਦਾਸ ਚੌਕ ਦੇ ਵਿੱਚ ਜਿਹੜੀ ਇੱਕ ਸੜਕ ਆ ਉਹ ਟੂ ਸਾਈਡ ਚੱਲਦੀ ਪਈ ਆ ਔਰ ਇੱਕ ਸੜਕ ਹਜੇ ਬਣਨ ਨੂੰ ਪੱਟੀ ਹੋਈ ਆ, ਕਦੋਂ ਬਣਦੀ ਹੈ ਤਾਂ ਆਉਣ ਵਾਲਾ ਸਮੇਂ ਦੱਸੇਗਾ। ਪਰ ਇਸ ਪਾਸੇ ਦੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਕੋਸ਼ਿਸ਼ ਕਰਦਾ ਜਿਹੜੀ ਚੌਕ ਦੇ ਵਿੱਚ ਸੜਕ ਬਣਾਈ ਆ ਉਸ ਦੇ ਹਾਲਾਤ ਵੀ ਦੱਸਣ ਦੇ ਵੀ ਉਹਦੇ ਹਾਲਾਤ ਕਿਹੋ ਜਿਹੇ ਨੇ। ਪਰ ਇਹ ਵੀ ਦੇਖੋ ਤਸਵੀਰ ਜਿਹੜੀ ਹਜੇ ਤਿਆਰ ਕੀਤੀ ਹੈ ਸੜਕ, ਇਸ ਦੀ ਵੀ ਬਜਰੀ ਜਿਹੜੀ ਹੈਗੀ ਆ ਉਹ ਭੁਰਨ ਲੱਗ ਪਈ ਆ ਹੌਲੀ ਹੌਲੀ ਕਰਕੇ। ਹਾਲਾਂਕਿ ਕੋਈ ਵੀ ਬਰਸਾਤ ਜਿਹੜੀ ਹੈਗੀ Jalandhar ਸ਼ਹਿਰ ਜਾਂ ਆਸ-ਪਾਸ ਦੇ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਬਰਸਾਤ ਨਹੀਂ ਹੋਈ, ਪਰ ਇਹ ਵੀ ਹੌਲੀ ਹੌਲੀ ਕਰਕੇ ਭੁਰਦੀ ਹੋਈ ਨਜ਼ਰ ਆ ਰਹੀ ਆ। ਮੈਂ ਹੋਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਬਿਲਕੁਲ ਡਿਵਾਈਡਰ ਦੇ ਨਾਲ ਵੀ ਜਿਹੜੀ ਸੜਕ ਹੈਗੀ ਆ ਉਹ ਵੀ ਹੌਲੀ ਹੌਲੀ ਉਖੜਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਾਫ਼ ਕਿਹਾ ਗਿਆ ਸੀ ਕਿ ਜੇ ਕੋਈ ਮਟੀਰੀਅਲ ਗਲਤ ਨਜ਼ਰ ਆਉਂਦਾ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਸੜਕ ਬਣਾਉਣ ਦੇ ਵਿੱਚ ਕੋਤਾਹੀ ਪਾਈ ਜਾਂਦੀ ਹੈ ਤਾਂ ਜਿਹੜੇ ਠੇਕੇਦਾਰ ਹੋਣਗੇ ਜਾਂ ਸੰਬੰਧਿਤ ਜਿਹੜੇ ਅਫਸਰ ਹੋਣਗੇ ਉਹਨਾਂ ਤੇ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ। ਪਰ ਇਹ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਘਟੀਆ ਮਟੀਰੀਅਲ ਵਰਤ ਕੇ ਇਹ ਸੜਕਾਂ ਤਿਆਰ ਕੀਤੀਆਂ ਗਈਆਂ ਨੇ ਔਰ ਜਿਹੜੀਆਂ ਕਿ ਹਾਲ ਹੀ ਵਿੱਚ ਬਣਾਈਆਂ ਗਈਆਂ ਨੇ। ਹਾਲਾਂਕਿ ਮਹੀਨੇ ਡੇਢ ਮਹੀਨੇ ਤੋਂ ਜ਼ਿਆਦਾ ਸਮਾਂ ਨਹੀਂ ਹੋਇਆ ਇਹਨਾਂ ਸੜਕਾਂ ਨੂੰ ਬਣਾਇਆ ਹੋਇਆ, ਪਰ ਇਹ ਸੜਕਾਂ ਉਖੜਦੀਆਂ ਹੋਈਆਂ, ਇਹ ਸੜਕਾਂ ਅਜੇ ਹਾਲ ਹੀ ਦੇ ਵਿੱਚ ਬਣਾਈਆਂ ਗਈਆਂ ਨੇ ਔਰ 16,000 ਤੋਂ ਉੱਪਰ ਦੇ ਖਰਚੇ, 16,000 ਕਰੋੜ ਤੋਂ ਉੱਪਰ ਦੇ ਖਰਚੇ ਦੇ ਨਾਲ ਇਹ ਸੜਕਾਂ ਬਣਾਈਆਂ ਜਾਣੀਆਂ ਨੇ। 16,209 ਕਰੋੜ ਦੇ ਖਰਚੇ ਨਾਲ ਬਣਾਈਆਂ ਜਾਣੀਆਂ ਨੇ ਔਰ 44,920 ਕਿਲੋਮੀਟਰ ਸੜਕਾਂ ਦਾ ਨਿਰਮਾਣ ਜਿਹੜਾ ਹੈਗਾ ਉਹ ਪੂਰੇ ਸੂਬੇ ਦੇ ਵਿੱਚ ਕੀਤਾ ਜਾਣਾ ਹੈਗਾ। ਪਰ ਤੁਸੀਂ ਇੱਥੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਘਟੀਆ ਮਟੀਰੀਅਲ ਵਰਤ ਕੇ। ਮੈਂ ਇੱਕ ਤਸਵੀਰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿਸ ਪਾਸਿਓਂ ਟ੍ਰੈਫਿਕ ਆ ਰਿਹਾ ਹੈਗਾ, ਯਾਨੀ ਕਿ ਮਾਡਲ ਹਾਊਸ ਵਾਲੇ ਪਾਸਿਓਂ ਜਿਹੜਾ ਟ੍ਰੈਫਿਕ ਆ ਰਿਹਾ ਉਸ ਸੜਕ ਦੀ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਉੱਥੇ ਵੀ ਸੜਕ ਜਿਹੜੀ ਭੁਰਦੀ ਹੋਈ ਉਹ ਨਜ਼ਰ ਆ ਰਹੀ ਹੈ।
ਇਹ ਤਸਵੀਰਾਂ ਨੇ Jalandhar ਸ਼ਹਿਰ ਦੀਆਂ। ਹਾਂ, ਤਾਂ ਆਹ ਤਸਵੀਰਾਂ ਨੇ, ਇਹ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਤਸਵੀਰ ਹੈਗੀ Jalandhar ਸ਼ਹਿਰ ਦੇ, ਜਿੱਥੇ ਹਜੇ ਕਿ ਹਾਲ ਹੀ ਵਿੱਚ ਜਿਹੜੀਆਂ ਸੜਕਾਂ ਬਣਾਈਆਂ ਗਈਆਂ ਨੇ, ਕਿਸ ਤਰ੍ਹਾਂ ਦੇ ਨਾਲ ਉਹ ਭੁਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਭਗਵੰਤ ਮਾਨ ਮੁੱਖ ਮੰਤਰੀ punjab ਵੱਲੋਂ ਸਾਫ਼ ਕਿਹਾ ਗਿਆ ਕਿ ਜੇ ਕਿਸੇ ਨੇ ਵੀ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਜਾਂ ਕਿਸੇ ਨੇ ਵੀ ਇਸ ਕੰਮ ਦੇ ਵਿੱਚ ਕੋਤਾਹੀ ਵਰਤੀ, ਉਹ ਅਫਸਰ ਤੇ ਨਾਲ ਦੀ ਨਾਲ ਜਿਹੜੇ ਉਹ ਇਸ ਸੜਕ ਬਣਾਉਣ ਵਾਲੇ ਠੇਕੇਦਾਰ ਹੋਣਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ dainiksavera ਦੇ ਉੱਤੇ, ਜਿੱਥੇ ਕਿ ਘਟੀਆ ਮਟੀਰੀਅਲ ਵਰਤਿਆ ਗਿਆ ਔਰ ਕੰਮ ਦੇ ਵਿੱਚ ਕੋਤਾਹੀ ਵਰਤੀ ਗਈ ਹੈ। ਨਾਲ ਦੀ ਨਾਲ ਜਿਹੜੀਆਂ ਹਜੇ ਕਿ Jalandhar ਸ਼ਹਿਰ ਦੇ ਵਿੱਚ ਜਾਂ ਸੂਬੇ punjab ਦੇ ਵਿੱਚ ਕਿਤੇ ਵੀ ਕਿਸੇ ਤਰ੍ਹਾਂ ਦੀ ਬਰਸਾਤ ਨਹੀਂ ਹੋਈ ਔਰ ਸੜਕਾਂ ਬਣਾਉਣ ਤੋਂ ਬਾਅਦ ਹੀ 1.5 ਮਹੀਨੇ ਦੇ ਵਿੱਚ ਵਿੱਚ ਹੀ ਭੁਰਨੀਆਂ ਸ਼ੁਰੂ ਹੋ ਗਈਆਂ। ਤੇ ਇਹ ਤਸਵੀਰਾਂ Jalandhar ਸ਼ਹਿਰ ਦੀਆਂ ਨੇ। ਕੁਝ ਹੋਰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਹੋਰ Jalandhar ਸ਼ਹਿਰ ਦੀ ਤਸਵੀਰ ਕੀ ਕਹਿ ਰਹੀ ਹੈ। ਤਾਂ ਬਿਲਕੁਲ ਇੱਕ ਤਸਵੀਰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ Jalandhar ਸ਼ਹਿਰ ਦੇ ਜਿਹੜਾ ਨਕੋਦਰ ਚੌਂਕ ਤੋਂ ਲੈ ਕੇ ਫੁੱਟਬਾਲ ਚੌਂਕ ਵਾਲੀ ਸਾਈਡ ਨੂੰ ਜਿਹੜੀ ਸੜਕ ਜਾਂਦੀ ਆ, ਉਹ ਸੜਕ ਦੀਆਂ ਤਸਵੀਰਾਂ ਕੁਝ ਇਸ ਕਦਰ ਨਜ਼ਰ ਆਉਂਦੀਆਂ ਨੇ ਕਿ ਬਿਲਕੁਲ 16 ਫੁੱਟ ਦੀ ਸੜਕ ਆ, ਦੂਸਰੇ ਪਾਸੇ ਜਿਹੜੀ ਮਿੱਟੀ ਪੱਟੀ ਹੋਈ ਆ, ਪਾਈਪ ਸ਼ਾਇਦ ਪਾਈਪ ਦਾ ਕੰਮ ਕੀਤਾ ਹੋਇਆ, ਪਰ ਇਹ ਵੀ ਲੰਬੇ ਅਰਸੇ ਤੋਂ ਇਸੇ ਤਰ੍ਹਾਂ ਨਾਲ ਪਈ ਹੋਈ ਹੈ, ਨਜ਼ਰ ਆ ਰਹੀ ਹੈ ਔਰ ਲੋਕਾਂ ਨੂੰ ਇੱਥੇ ਵੀ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਹੈਗਾ ਉਹ ਕਰਨਾ ਪੈਂਦਾ ਹੈ ਔਰ ਇਹ ਵੀ ਲੰਬੇ ਅਰਸੇ ਤੋਂ ਇਸੇ ਤਰ੍ਹਾਂ ਪੱਟ ਕੇ ਰੱਖੀ ਹੋਈ ਹੈ। ਇਸ ਵੱਲ ਵੀ ਪ੍ਰਸ਼ਾਸਨ ਦਾ ਜਾਂ ਕਿਸੇ ਵੀ ਅਧਿਕਾਰੀ ਦਾ ਧਿਆਨ ਨਹੀਂ ਹੈਗਾ। ਔਰ ਹਾਲਾਂਕਿ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਜ਼ਰੂਰ ਕਿਹਾ ਗਿਆ ਕਿ 44,000 ਦੇ ਕਰੀਬ ਜਿਹੜੀਆਂ ਸੜਕਾਂ ਸੂਬੇ ਦੇ ਵਿੱਚ ਬਣਾਈਆਂ ਜਾਣੀਆਂ ਨੇ, ਪਰ ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ ਉੱਥੇ ਵੀ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਔਰ ਨਾਲ ਦੀ ਨਾਲ ਸੀਐਮ ਫਲਾਈਂਗ ਸਕੁਆਡ ਜਿਹੜੀ ਟੀਮ ਹੈਗੀ ਆ, ਉਹ ਇਹਨਾਂ ਦੀ ਸੜਕਾਂ ਦੀ ਨਿਗਰਾਨੀ ਕਰੇਗੀ। ਕਿਸੇ ਤਰ੍ਹਾਂ ਦੀ ਵੀ ਕੋਈ ਇੱਥੇ ਇਹੋ ਜਿਹੀ ਗੱਲ ਨਜ਼ਰ ਨਹੀਂ ਆ ਰਹੀ, ਕੋਈ ਫਲਾਈਂਗ ਸਕੁਆਡ ਟੀਮ ਨਜ਼ਰ ਨਹੀਂ ਆ ਰਹੀ। ਹਾਲਾਂਕਿ ਕੋਈ ਵੀ ਬਰਸਾਤ ਨਹੀਂ ਹੋਈ ਔਰ ਸੜਕਾਂ ਪੂਰੀ ਤਰ੍ਹਾਂ ਨਾਲ ਖੁਰਦੀਆਂ ਹੋਈਆਂ ਭੁਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਦੂਜੇ ਪਾਸੇ ਜਿਹੜੀਆਂ ਸੜਕਾਂ ਬਣਾਉਣੀਆਂ ਚਾਹੀਦੀਆਂ ਸੀ, ਉਹਨਾਂ ਵੱਲ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦਾ ਧਿਆਨ ਨਹੀਂ ਹੈਗਾ। ਹਾਲਾਂਕਿ ਮੌਸਮ ਵਿਭਾਗ ਵਾਲਿਆਂ ਵੱਲੋਂ ਇਹ ਵੀ ਜ਼ਿਕਰ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਰਸਾਤ ਆਉਣ ਦੀ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਜਿਹੜੀਆਂ ਸੜਕਾਂ ਨਵੀਆਂ ਬਣਾਈਆਂ ਗਈਆਂ ਨੇ ਤੇ ਉਹ ਵੀ ਭੁਰਦੀਆਂ ਹੋਈਆਂ ਨਜ਼ਰ ਆਉਣਗੀਆਂ। ਤੇ ਦੂਸਰੇ ਪਾਸੇ ਇੱਕ ਪਾਸੇ ਪਹਿਲਾਂ ਹੀ ਸੜਕ ਪੱਟੀ ਹੋਈ ਆ ਔਰ ਦੂਸਰੇ ਪਾਸੇ ਵੀ ਜਿਹੜਾ ਪਟਾਈ ਦਾ ਕੰਮ ਜਿਹੜਾ ਹੈਗਾ ਉਹ ਚੱਲਦਾ ਹੋਇਆ ਆ ਰਿਹਾ। ਛੋਟੇ ਛੋਟੇ ਚੈਂਬਰ ਜਿਹੜੇ ਹੈਗੇ ਨੇ ਉਹ ਇੱਥੇ ਬਣਾਏ ਜਾ ਰਹੇ ਨੇ। ਹਾਲਾਂਕਿ ਇੱਥੇ ਵੀ ਪਾਈਪ ਜਿਹੜੇ ਹੈਗੇ ਨੇ ਉਹ ਪਾਏ ਜਾ ਰਹੇ ਨੇ।
ਇੱਥੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਸ ਰੋਡ ਦੇ ਉੱਤੋਂ ਲੰਘ ਰਹੇ ਨੇ ਲੋਕ, ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਫਿਲਹਾਲ ਇਹ ਸੜਕ Jalandhar ਸ਼ਹਿਰ ਦੀ ਹੈ ਔਰ ਸੂਬੇ 'ਚ ਹੋਰ ਇਹੋ ਜਿਹੀਆਂ ਇਹਨਾਂ ਦੀਆਂ ਸੜਕਾਂ ਹੋਣਗੀਆਂ ਜਿਨ੍ਹਾਂ ਦਾ ਨਿਰਮਾਣ ਕੀਤਾ ਗਿਆ, ਘਟੀਆ ਮਟੀਰੀਅਲ ਜਿਹੜਾ ਵਰਤਿਆ ਗਿਆ। ਇਹ ਵੀ ਸੀਐਮ ਸਾਹਿਬ ਦੇ ਧਿਆਨ ਵਿੱਚ ਲਿਆਉਣ ਵਾਲੀ ਗੱਲ ਹੈ ਕਿ ਜਿਹੜੇ ਉਹਨਾਂ ਨੇ ਆਦੇਸ਼ ਜਾਰੀ ਕੀਤੇ ਨੇ, ਜਿਹੜੇ ਉਹਨਾਂ ਨੇ ਹੁਕਮ ਜਾਰੀ ਕੀਤੇ ਹੋਏ ਨੇ, ਉਹਨਾਂ ਦੀਆਂ ਧੱਜੀਆਂ ਕਿਸ ਕਦਰ ਨਾਲ ਪ੍ਰਸ਼ਾਸਨਿਕ ਅਧਿਕਾਰੀ ਜਾਂ ਜਿਹੜੇ ਠੇਕੇਦਾਰ ਜਿਨ੍ਹਾਂ ਨੂੰ ਇਹ ਟੈਂਡਰ ਦਿੱਤੇ ਗਏ ਨੇ, ਕਿਸ ਤਰ੍ਹਾਂ ਨਾਲ ਉਡਾ ਰਹੇ ਨੇ। ਤੇ ਇਹ ਤਸਵੀਰਾਂ ਨੇ Jalandhar ਸ਼ਹਿਰ ਦੀਆਂ, ਜਿੱਥੇ ਕਿ ਕੰਮ ਕੀਤਾ ਜਾ ਰਿਹਾ ਔਰ ਨਵੀਆਂ ਸੜਕਾਂ ਦਾ ਨਿਰਮਾਣ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਔਰ ਇਹ ਸੜਕ ਨੂੰ ਪੱਟਿਆ ਹੋਇਆ ਕਾਫੀ ਸਮਾਂ ਹੋ ਚੁੱਕਿਆ, ਪਰ ਇੱਥੇ ਵੀ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਧਿਆਨ ਨਹੀਂ ਹੈਗਾ। ਔਰ ਜੇ ਮੈਂ ਗੱਲ ਕਰਾਂ ਸੜਕਾਂ Jalandhar ਸ਼ਹਿਰ ਦੀਆਂ ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ, ਉੱਥੇ ਵੀ ਇੱਕ ਘਟੀਆ ਮਟੀਰੀਅਲ ਜਿਹੜਾ ਹੈਗਾ ਉਹ ਵਰਤਿਆ ਜਾ ਰਿਹਾ। ਪਰ ਜੇ ਮੈਂ Jalandhar ਦੇ ਅਲੱਗ-ਅਲੱਗ ਹਿੱਸਿਆਂ ਦੀ ਗੱਲ ਕਰਾਂ, ਜਿੱਦਾਂ ਕਿ ਨਕੋਦਰ ਚੌਂਕ ਹੋ ਗਿਆ, ਰਵਿਦਾਸ ਚੌਂਕ ਹੋ ਗਿਆ, ਇਹਨਾਂ ਚੌਂਕਾਂ ਦੇ ਆਸੇ-ਪਾਸੇ ਸੜਕਾਂ ਬਣਾਉਣ ਦਾ ਕਾਰਜ ਜ਼ਰੂਰ ਕੀਤਾ, ਪਰ ਘਟੀਆ ਮਟੀਰੀਅਲ ਵਰਤਿਆ ਗਿਆ। ਦੂਸਰੇ ਪਾਸੇ ਜਿੱਦਾਂ ਕਿ ਸੀਐਮ ਸਾਹਿਬ ਨੇ ਕਿਹਾ ਕਿ ਸੀਐਮ ਫਲਾਈਂਗ ਸਕੁਐਡ ਜਿਹੜੀ ਟੀਮ ਆ, ਇਹ ਇਹਨਾਂ ਸੜਕਾਂ ਦਾ ਧਿਆਨ ਕਰੇਗੀ ਔਰ ਜਿਹੜੇ ਵੀ ਅਫਸਰ ਇਸ ਦੇ ਵਿੱਚ ਮਿਲੇ ਹੋਣਗੇ ਜਾਂ ਜਿਹੜੇ ਠੇਕੇਦਾਰਾਂ ਨੂੰ ਇਹ ਠੇਕਾ ਦਿੱਤਾ ਹੋਏਗਾ ਸੜਕ ਬਣਾਉਣ ਦਾ, ਉਹਨਾਂ ਤੇ ਘਟੀਆ ਮਟੀਰੀਅਲ ਜਾਂ ਕੰਮ ਵਿੱਚ ਕੁਤਾਹੀ ਵਰਤਦਿਆਂ ਨੂੰ ਦੇਖਦਿਆਂ ਹੋਇਆਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਸੂਬੇ ਦੇ ਵਿੱਚ 16,902 ਕਰੋੜ ਰੁਪਏ ਦਾ ਜਿਹੜਾ ਸੜਕ ਨਿਰਮਾਣ ਕਾਰਜ, ਜਿਹੜਾ 44,000 ਕਿਲੋਮੀਟਰ ਦਾ ਸੜਕ ਨਿਰਮਾਣ ਕਾਰਜ ਕੀਤਾ ਜਾਣਾ, ਜੇ ਉੱਥੇ ਵੀ ਇਸੇ ਤਰ੍ਹਾਂ ਦਾ ਘਟੀਆ ਮਟੀਰੀਅਲ ਵਰਤਿਆ ਜਾਂਦਾ ਤਾਂ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਆਉਣ ਵਾਲੇ ਦਿਨਾਂ 'ਚ ਜਦੋਂ ਬਰਸਾਤ ਪਏਗੀ, ਇਹ ਸੜਕਾਂ ਬਿਲਕੁਲ ਖੁਰਦ-ਪੁਰਦ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera TV, Jalandhar.